ਜਿਵੇਂ ਕਿ ਤੁਹਾਨੂੰ ਪਤਾ ਹੀ ਆ ਦੋਸਤੋ ਕਿ ਵਿਆਹਾਂ ਦੇ ਸੀਜ਼ਨ ਚੱਲ ਰਹੇ ਨੇ, ਜਿੱਥੇ ਕਿ ਵੱਡੇ ਵੱਡੇ ਸਟਾਰਾਂ ਦੇ ਵੀ ਵਿਆਹ ਹੋ ਚੁੱਕੇ ਨੇ। ਉਹਨਾਂ ਵਿੱਚੋਂ ਮਸ਼ਹੂਰ ਪੰਜਾਬੀ ਗਾਇਕ balkar sidhu ਦੀ ਬੇਟੀ ਫਾਈਨਲੀ ਵਿਆਹ ਦੇ ਬੰਧਨ ਵਿੱਚ ਬੱਝ ਚੁੱਕੇ ਨੇ। ਜੀ ਹਾਂ, ਉਹਨਾਂ ਦੀ ਬੇਟੀ ਦਾ ਵਿਆਹ ਹੋ ਚੁੱਕਿਆ ਹੈ, ਜਿੱਥੇ ਕਿ ਸਾਨੂੰ ਸੋਸ਼ਲ ਮੀਡੀਆ ਤੇ ਉਹਨਾਂ ਦੇ ਵਿਆਹ ਦੀਆਂ ਤਸਵੀਰਾਂ ਤੇ ਵੀਡੀਓਜ਼ ਦੇਖਣ ਨੂੰ ਮਿਲੀਆਂ ਨੇ। ਹਾਲਾਂਕਿ balkar sidhu ਨੇ ਆਪਣੇ ਸੋਸ਼ਲ ਮੀਡੀਆ ਅਕਾਊਂਟ ਤੇ ਕੋਈ ਵੀ ਜਾਣਕਾਰੀ ਸਾਂਝੀ ਨਹੀਂ ਕੀਤੀ। ਤੁਸੀਂ balkar sidhu ਦੀ ਬੇਟੀ ਨੂੰ ਵਿਆਹ ਦੀਆਂ ਮੁਬਾਰਕਾਂ ਦੇਣਾ ਨਾ ਭੁੱਲਣਾ। balkar sidhu ਦੀ ਬੇਟੀ ਦੇ ਵਿਆਹ ਤੇ ਵੱਡੇ ਵੱਡੇ ਸਿੰਗਰਾਂ ਨੇ ਲਾਈਆਂ ਰੌਣਕਾਂ। ਪੰਜਾਬੀ ਗਾਇਕ rupinder handa, ਜਸਬੀਰ ਜੱਸੀ, ਹਰਜੋਤ ਸਿੰਘ ਅਤੇ ਹੋਰ ਕਈ ਨਾਮੀ ਕਲਾਕਾਰਾਂ ਨੇ ਸ਼ਿਰਕਤ ਕੀਤੀ। ਆਓ ਤੁਹਾਡੇ ਨਾਲ ਵੀ ਵੀਡੀਓ ਦੀਆਂ ਕਲਿੱਪਾਂ ਸਾਂਝੀਆਂ ਕਰਦੇ ਹਾਂ। ਵੀਡੀਓ ਲਾਸਟ ਵਿੱਚ ਅਸੀਂ balkar sidhu ਦੀ ਬੇਟੀ ਨੂੰ ਵਿਆਹ ਦੀਆਂ ਲੱਖ ਲੱਖ ਮੁਬਾਰਕਾਂ ਦਿੰਨੇ ਹਾਂ। ਤੁਸੀਂ ਵੀ ਇਸ ਕਪਲ ਜੋੜੇ ਨੂੰ ਕਮੈਂਟ ਦੇ ਵਿੱਚ ਵਧਾਈਆਂ ਦੇਣਾ ਨਾ ਭੁੱਲਣਾ। ਆਪਾਂ ਫਿਰ ਮਿਲਦੇ ਹਾਂ ਦੋਸਤੋ ਕਿਸੇ ਨਵੀਂ ਵੀਡੀਓ ਦੇ ਨਾਲ।
ਮੈਨੂੰ ਟਾਲਣਾ ਨੀ, ਮੁੱਛਾਂ ਜਾਣਨਾ ਨੀ, ਮੈਨੂੰ ਬਾਰੀ ਚ ਖਲੋ ਕੇ ਮਾਰਨਾ ਨੀ, ਮੈਨੂੰ ਬਾਰੀ ਚ ਖਲੋ ਕੇ ਮਾਰਨਾ ਨੀ, ਮੈਨੂੰ ਬਾਰੀ ਚ ਖਲੋ ਕੇ ਮਾਰਨਾ ਨੀ।
ਤੂੰ ਹੱਸ ਹੱਸ ਸੋਰੀ ਯਾ ਧੀਏ ਲਾਡਲੀਏ, ਵਾਹ ਧੀਏ ਲਾਡਲੀਏ।